ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਬੱਧਨੀ ਕਲਾਂ ਪਿੰਡ, ਜ਼ਿਲ੍ਹੇ ਮੋਗੇ ਦਾ ਪਿੰਡ ਆ, ਮੋਗੇ ਤੋਂ ਬਰਨਾਲਾ ਰੋਡ ਦੇ ਉੱਤੇ ਸਥਿਤ ਆ। ਤੇ ਸੁਖਵੀਰ ਵੀਰ ਦੇ ਕੋਲੇ ਆ ਗਏ ਆ, ਜਿਹੜੇ ਘਰੋਂ ਤੁਸੀਂ ਬਾਈ ਬੜਾ ਜ਼ਿਆਦਾ ਮੈਨੂੰ ਕਹਿਣੇ ਹੁੰਦੇ ਆ, ਬਾਈ ਸਾਬੇ ਛੇਤੀ ਛੇਤੀ ਯਾਰ ਵੀਡੀਓ ਬਣਾ, ਬਾਈ ਦੇ ਘਰੋਂ ਛੇਤੀ ਛੇਤੀ ਵੀਡੀਓ ਬਣਾ, ਵੀ ਉਹਦੇ ਭਾਅ ਬਾਹਲੇ ਲੋਟ ਹੁੰਦੇ ਆ। ਵਾਕਿਆ ਹੀ ਗੱਲ ਤੁਹਾਡੀ ਸੱਚੀ ਆ। ਤਿੰਨ ਚਾਰ ਤਾਂ ਪਤੰਦਰ ਨੇ ਪਹਿਲਾਂ ਹੀ ਆਉਂਦੇ ਆਉਂਦੇ ਮੇਰੇ ਤੋਂ ਭੜਕਾ ਵੀ ਦਿੱਤੀਆਂ, ਤੇ ਚਾਰ ਕੁ ਜਾਨਵਰ ਹੀ ਬਚੇ, ਜਾਨਵਰ ਅੱਠ ਨੌ ਇਕੱਠੇ ਕਰ ਲਏ ਸੀ ਐਤਕੀ, ਪਰ ਅੱਜ ਚਾਰ ਕੁ ਬਚਿਆ। ਉਹ ਕਰਦੇ ਆ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਕੀ ਹਾਲ ਆ ਬਾਈ?
ਬਹੁਤ ਵਧੀਆ ਵੀਰੇ।
ਸਿਹਤਾਂ ਤੇ?
ਹਾਂਜੀ ਵੀਰੇ, ਵਧੀਆ ਨੇ।
ਅੱਛਾ, ਜਾਨਵਰ ਵਾਹਵਾ ਇਕੱਠੇ ਕਰ ਲਏ ਅੱਜ ਹੈ, ਵੱਲਾ ਮੰਡੀ ਬਣਾਈ ਖੜਾ ਇਹ ਤਾਂ ਹੈ।
ਹਾਂਜੀ ਵੀਰੇ। ਹਾਂਜੀ ਵੀਰੇ।
ਠੀਕ ਆ। ਅੱਛਾ ਯਾਰ, ਸ਼ੁਰੂ ਕਰੀਏ ਆਪਾਂ ਪਹਿਲੀ ਮੈਂ ਦੁਕਾਨ ਵਾਲੀ ਤੋਂ, ਉਹਦੇ ਤੇ ਕੀ ਡਿਟੇਲ ਆ ਬਾਈ ਉਹਦੀ?
ਹਾਂਜੀ ਵੀਰੇ। ਉਹਦੇ ਮਗਰ ਵੀਰੇ ਕੋਹੀਨੂਰ ਦੀ ਕੱਟੀ ਆ, ਆ ਖੜੀ ਹੈ ਕੱਟੀ।
ਅੱਛਾ, ਕੱਟੀ ਗਏ ਹਾਏ। ਠੀਕ ਆ ਬਾਈ, ਠੀਕ ਆ ਬਾਈ।
ਠੀਕ ਆ, ਅੱਠ ਕਿਲੋ ਦੁੱਧ ਆ,
ਔਰ ਅੱਠ ਕਿਲੋ ਦੁੱਧ ਤੇ ਕੋਹੇ ਨੂਰ ਦੀ ਕੱਟੀ ਆ, ਲక్ష్ਮੀ ਵਾਲਿਆਂ ਦੀ।
ਕੋਹੀਨੂਰ ਦੀ ਕੱਟੀ ਆ, ਹਾਂ ਲక్ష్ਮੀ ਵਾਲਿਆਂ ਦੀ। ਤੇ ਪੱਚੀ ਦਿਨ ਹੋ ਗਏ ਵੀਰੇ ਉਹਦੇ ਫੇਰ ਦੁਬਾਰਾ ਟੀਕਾ ਲੱਗੇ ਨੂੰ।
ਠੀਕ ਆ ਬਾਈ, ਠੀਕ ਆ। ਦੁੱਧ ਪਲੀ ਪੂਰੀ ਕੱਦ ਬਾਡੀ ਵਾਲੀ ਝੋਟੀ, ਬਾਹਰ ਨੂੰ ਲਿਆ ਕੱਢ ਕੇ, ਮੜੀ ਗੱਲ ਨਹੀਂ ਬਣਨੀ ਉਵੇਂ, ਫੁਰਤੀ ਜੀ ਨਾ ਰਹਿ ਮਾੜਾ ਜਿਹਾ ਐਨ ਨਾ ਵੀ ਪਤਾ ਲੱਗੇ ਵੀ ਵਾਕਈ ਵੀਡੀਓ ਬਣੀ ਆ ਤੇ ਕੁਝ ਦਿਖਾਇਆ ਹੋਇਆ ਵਾ।
ਦੁੱਧ ਅੱਠ ਕਿਲੋ ਵੀਰੇ। ਹਾਂਜੀ ਵੀਰੇ।
ਲਿਆ ਬਾਈ। ਨਹੀਂ, ਉੱਚੀ ਲੰਮੀ ਕੱਦ ਬਾਡੀ ਵਾਲੀ ਆ ਹਨਾ ਬਈ, ਵਾਕਈ ਯਾਰ ਤੇਰਾ ਟਿਕਾਣੇ ਤੇ ਹੋ ਜੇ ਤਿਆਰ ਤੇ ਵਿਕੂਗੀ ਬੇਸ਼ੁਮਾਰ ਹਨਾ।
ਹਾਂ ਵੀਰੇ।
ਮਗਰ ਹੋ ਜਾਣੀ ਆ ਕੱਟੀ ਚੰਗੀ ਤਿਆਰ ਹੈ। ਅੱਠ ਕਿਲੋ ਦੁੱਧ ਆ ਮਿਲਦੀ ਕੱਟੀ ਦੀ ਬਾਈ, ਪੱਚੀ ਦਿਨ ਹੋ ਗਏ ਟੀਕਾ ਭਰੇ ਨੂੰ।
ਹਾਂਜੀ, ਕੱਟੀ ਤੇ ਵੀਰੇ। ਹਾਂਜੀ ਵੀਰੇ,
ਠੀਕ ਆ ਬਾਈ। ਤੇ ਦੁੱਧ ਦਾ ਯਾਰ ਬਾਰਾਂ ਤੇਰਾਂ ਕਿਲੋ ਸੱਜਰ ਦੇ ਦਿੰਦੀ ਹੋਣੀ ਆ ਯਾਰ।
ਜ਼ਿਆਦੇ ਦਿੱਤਾ ਹੋਊਗਾ ਵੀਰੇ ਝੋਟੀ ਨੇ।
ਹੂੰ, ਬੜੀ ਚੰਗੀ ਝੋਟੀ ਆ ਯਾਰ। ਕਿੰਨੇ ਦੀ ਬਾਈ
ਇਹ ਪਝੱਤਰ ਹਜ਼ਾਰ ਦੀ ਝੋਟੀ ਦੇ ਦਿਆਂਗੇ ਵੀਰੇ।
ਕੱਟੀ ਸਣੇ?
ਹਾਂਜੀ ਵੀਰੇ,
ਜੇ ਕੋਈ ਕੱਟੀ ਆਖੇ ਦਈਏ ਲਾ।
ਪੰਦਰਾਂ ਹਜ਼ਾਰ ਦੀ ਛੱਡ ਜਾਣ, ਫੇਰ ਸੱਠ ਚੋਂ ਕੁਛ ਵੀ ਨਹੀਂ ਛੱਡਣਾ ਆਪਾਂ।
ਓਕੇ, ਠੀਕ ਆ। ਸੱਠ ਚੋਂ ਹੈ।
ਹਾਂ ਵੀਰੇ,
ਠੀਕ ਆ ਬਾਈ। ਉਵੇਂ ਜੋੜੇ ਚੋਂ
ਜੋੜੇ ਚੋਂ ਮਾਨਤਾਨ ਮਾੜਾ ਮੋਟਾ ਕਰ ਦਿਆਂਗੇ ਵੀਰੇ, ਬਸ ਬਸ ਮਾੜਾ ਮੋਟਾ ਹੀ, ਬਸ ਤਿਹੱਤਰ ਦੀ ਦੇ ਦਿਆਂਗੇ, ਜੈਸ ਨੂੰ ਹੀ ਆ ਵੀਰੇ।
ਮਾੜਾ ਤੇ ਮੋਟਾ ਦੇਣ ਲੈਣ ਵਾਲੀ ਗੱਲ ਦੱਸ ਦੇ ਬਸ। ਓਕੇ, ਠੀਕ ਆ ਵੀਰੇ। ਅੱਛਾ ਯਾਰ, ਇੱਕ ਹੁਣ ਮੈਨੂੰ ਆ ਗਿਆ ਨਗੀਨਾ। ਆਹ ਨਗੀਨੇ ਬਾਰੇ ਦੋ ਨੰਬਰ ਵਾਲੇ ਬਾਰੇ ਦੱਸ ਦੇਣਾ, ਭਾਈ ਬੜਾ ਲੋਟ ਆ ਯਾਰ।
ਇਹ ਵੀਰੇ ਝੋਟੀ ਥੱਲੇ ਦੁੱਧ ਸੀਗਾ ਅੱਠ ਕਿਲੋ, ਯਾਨੀ ਕਿ ਛੇ ਸਾਢੇ ਛੇ ਸੱਤ ਕਿਲੋ ਦੁੱਧ ਹੈਗਾ ਹੁਣ ਵੀ ਵੀਰੇ।
ਹਾਂ, ਹੁਣ ਵੀ ਮਗਰ ਇਹਦੇ ਆ ਗਿਆ ਕੱਟਾ ਹਨਾ।
ਕੱਟਾ। ਹਾਂਜੀ ਵੀਰੇ, ਪਰ ਮਿਲਦੀ ਵੀਰੇ ਪਹਾੜੇ ਤੇ ਆ ਇਹ।
ਠੀਕ ਆ ਬਾਈ, ਪਹਾੜੀ ਤੇ ਮਿਲਦੀ, ਬੱਚਾ ਭੁੱਲੀ ਆ।
ਹਾਂਜੀ ਵੀਰੇ।
ਠੀਕ ਆ ਬਾਈ, ਬੱਚੇ ਨੂੰ ਚੰਗਾ ਲੈਂਦੀ ਵੈ ਪਿੱਛੋਂ ਪਿੱਛੋਂ।
ਹਾਂ ਵੀਰੇ, ਛੱਡ ਦੇ, ਚੰਗਾ ਦਿੰਦੀ ਆ
ਠੀਕ ਆ, ਝੋਟੀ ਥੱਲੋਂ ਥੱਲੋਂ ਚੰਗੀ ਆ ਯਾਰ। ਬਾਈ ਕਿੰਨੇ ਦੀ ਦਈਏ ਯਾਰ?
ਬਹੁਤ ਚੰਗੀ ਝੋਟੀ। ਪਚਵੰਜਾ ਹਜ਼ਾਰ ਦੀ ਝੋਟੀ ਦੇ ਦੇ,
ਨਾ ਐ ਨਾ ਕਰ ਮੇਰਾ ਬਾਈ ਬਣ ਕੇ, ਜਿਹੜੇ ਮੁੱਲ ਦੀ ਮੈਨੂੰ ਕਿਹਾ ਸੀ ਉਸੇ ਦੀ ਦੇ।
ਬਾਅਦ ਕਰ ਦਿਆਂਗੇ ਮਾਨ ਤਾਨ ਯਾਰ, ਤਰਵੰਜਾ ਹਜ਼ਾਰ ਦੀ ਜੈਸ ਨੋ ਦੇ ਦੇ।
ਕਿੰਨਾ? ਬਵੰਜਾ ਹਜ਼ਾਰ ਦੀ ਜਾਣ ਦਿਆਂ, ਮੈਂ ਤੈਨੂੰ ਮਾੜੀ ਵੀ ਨਹੀਂ ਕਹਿੰਦਾ, ਜਾ ਕਰਮ ਵਾਲੀਏ ਬਵੰਜਾ ਹਜ਼ਾਰ ਦੀ ਕਿਸੇ ਨੂੰ ਦੁੱਧ ਪਿਆ ਜਾ ਕੇ।
ਚੱਲ ਜਾਣ।
ਆ ਇਹਦੇ ਮਗਰ ਆ ਗਿਆ ਕੱਟਾ, ਹੁਣ ਨਹੀਂ ਰਹਿਣਾ ਉਦੋਂ ਬਾਅਦ ਇਹਨੂੰ ਕੋਈ ਵੱਟਾ। ਤੇ ਮਿੱਤਰੋ ਮਹੀਨੇ ਡੇਢ ਸਵਾ ਮਹੀਨੇ ਦੀ ਸੂਈ ਹੋਊਗੀ ਝੋਟੀ ਹਨਾ।
ਹਾਂ ਬਾਈ,
ਹੂੰ, ਠੀਕ ਆ ਬਾਈ, ਦੁੱਧ ਪੀਣ ਵਾਲੇ ਨੂੰ ਤਾਂ ਬਾਈ ਤਿਆਰ ਹੋ ਕੇ ਗਾਂਹ ਨੂੰ ਫੇਰ ਇਹਨੇ ਅੱਸੀ ਬਿਆਸੀ ਹਜ਼ਾਰ ਦੀ ਮੈਂ ਬਣ ਜਾਣਾ ਯਾਰ।
ਆਰਾਮ ਨਾਲ ਵੀਰੇ, ਇੰਨੇ ਹੀ ਤਾਂ ਤੋਕੜ ਗੱਭਣ ਹੋ ਕੇ ਵਿਕ ਜਾਣੀ ਹੈ ਝੋਟੀ, ਠੰਡੀ ਬਹੁਤ।
ਵੇਖ ਜਾਣੀ ਬਾਈ, ਤੋਕੜ ਗੱਭਣ ਹੋ ਕੇ ਵੱਧ ਵਿਕਣੀ ਆ।
ਹਾਂ ਵੀਰੇ, ਲੈ
ਸੱਠ ਹਜ਼ਾਰ ਦੀ ਤੋਕੜ ਗੱਭਣ ਹੋ ਕੇ ਵਿਕਣੀ ਦੁੱਧ ਪੀਣ ਨੂੰ।
ਦੇਖ ਠੰਡੀ
ਬਣਾਉਣਾ ਮੈਂ ਬਰਾਂਡਾ ਯਾਰ, ਮੈਂ ਇਹੋ ਜਿਹੀਆਂ ਬੰਨੀ ਤੁਰੀ ਜਾਣੀਆਂ ਕਿੰਨੇ ਜਾ।
ਠੰਡੀ ਵੇਖ ਝੋਟੀ ਬਾਈ।
ਹਾਂ ਨਹੀਂ ਠੀਕ ਆ, ਆ ਜਾ ਬਾਈ ਹੁਣ ਇੱਧਰ ਬਾਈ ਆ, ਇਹਦੇ ਬਾਰੇ ਦੱਸ ਬਾਈ।
ਇਹ ਵੀਰੇ ਸਾਢੇ ਤਿੰਨ ਮਹੀਨੇ ਦੀ ਗੱਭਣ ਆ, ਮੈਂ ਚੈੱਕ ਪਾਸ ਆ, ਅੱਜ ਹੀ ਲਈ ਆ ਮੈਂ ਆਪਾਂ ਹੁਣੇ ਹੀ ਇਹ।
ਚੈੱਕ ਪਾਸ ਆ, ਹੁਣੇ ਹੀ ਲਈ ਆ, ਹੁਣੇ ਹੀ ਹੈ, ਮੇਰੇ ਤੋਂ ਪਹਿਲਾਂ ਹੀ ਧਾਰਾ ਮਾਰ ਕੇ ਲਿਆਇਆ ਹੈ।
ਹਾਂਜੀ ਵੀਰੇ, ਹਾਂਜੀ ਵੀਰੇ, ਉਹ ਤਾਂ ਅੱਠ ਦਸ ਦੇ ਵੀਰੇ, ਸੱਤ ਮੰਨ ਲਾ।
ਅੱਛਾ ਦੁੱਧ ਬਾਈ? ਹੂੰ ਮੈਂ ਚੰਗੀ ਆ ਯਾਰ ਹਨਾ।
ਹਾਂਜੀ ਵੀਰੇ,
ਠੀਕ, ਗੱਭਣ ਕਿੰਨੇ ਚਿਰ ਦੀ ਆ?
ਸਾਢੇ ਤਿੰਨ ਮਹੀਨਿਆਂ ਦੀ ਵੀਰੇ,
ਖਾਤੇ ਉੱਤੇ ਚ ਲਈ ਆ ਹਨਾ।
ਹਾਤੇ ਵਾਲਾ ਕੰਮ ਹੀ ਸੀਗਾ ਵੀਰੇ।
ਹੂੰ ਰੰਗ ਜਿਹਾ ਬਦਲਿਆ ਪਿਆ ਇਹਦਾ।
ਹਾਂਜੀ,
ਨਹੀਂ ਵੱਡੀ ਵੱਡੀ ਚੌੜੀ ਚਾੜੀ ਚੰਗੀ ਮੈਂ। ਕਿੰਨੇ ਦੀ ਬਾਈ?
ਇਹ ਆਪਾਂ ਦੋ ਘੱਟ ਸੱਤਰ ਦੀ ਮੈਂ ਦੇ ਦਿਆਂਗੇ, ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੀ, ਵਿੱਚੋਂ ਮਾਣ ਤਾਣ।
ਹਾਂ ਵੀਰੇ, ਕਰ ਦਿਆਂਗੇ।
ਲੈ ਵੀ ਗੱਭਣ ਤੋਕੜ ਮੈਂ ਵੱਡੀ ਵੁੱਡੀ ਵੀ ਪੂਰੀ ਤੇ ਮੈਂ ਵੀ ਚੰਗੀ, ਦੁੱਧ ਵੀ ਸੱਤ ਕਿੱਲੋ। ਫਿਰ ਹਾਏ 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 ਲੈ ਜਾਣ ਵਾਲੀ ਗੱਲ ਕਰਦੇ ਬਿੱਲੋ। ਆਹ ਵੇਖੋ ਬਈ ਮਿੱਤਰੋ, ਮੈਂ ਦਾ ਪੂਰਾ ਓੜਾ ਬੰਨਾ ਟਿਕਾਣੇ, ਓਕੇ ਦੀ ਰਿਪੋਰਟ। ਅੱਛਾ ਇਹ ਤਾਂ ਹੋ ਗਈ ਤਿੰਨ ਨੰਬਰ ਤੇ ਹਨਾ ਵੀਰੇ।
ਚਾਰ ਨੰਬਰ ਤੇ ਪਟਾਕਾ
ਚਾਰ ਨੰਬਰ ਤੇ ਪਟਾਕਾ ਕਿਹੜਾ ਵਾ?
ਆ ਦੇ,
ਕੁੱਕੜ ਮਾਰਕੀਟ ਵਾਲਾ ਕਿਹੜਾ ਬਾਈ ਦੱਸ ਮੈਨੂੰ ਕਿਹੜਾ, ਕਿ ਪਿਸਤੌਲ ਵਾਲਾ?
ਜਿਹੜਾ ਮਰਜ਼ੀ ਰੱਖ ਲਈ, ਜਿਹੜਾ ਮਰਜ਼ੀ ਰੱਖ ਲਈ ਪਟਾਕਾ।
ਇਹ ਨਿੱਕਿਆਂ ਵਾਲੇ ਬੱਚੇ ਵਾਲਾ ਜਿਹੜਾ ਪਾ ਕੇ ਠਾਹ ਨਹੀਂ ਕਰਦਾ ਹੁੰਦਾ ਵੀ ਜਿਵੇਂ ਆਪਾਂ ਫਿਰ ਗਡੋਲੀ ਜਿਹੀ ਵਾਂਗੂ ਮਾਰਦੇ ਰੋੜੇ ਤੇ, ਉਹ ਪਟਾਕਾ ਏ।
ਦੇਖ ਪਟਾਕਾ ਵੀਰੇ,
ਹਾਂ ਕਿੰਨੇ ਚ ਬਈ ਠਾਹ ਕਰਾ ਦੀ ਜਾਂਦੀ ਦੁੱਧ ਬਾਈ?
ਇਹ ਤੀਹ ਹਜ਼ਾਰ ਦੀ ਦੇ ਦਿਆਂਗੇ, ਚਾਰ ਕਿਲੋ।
ਹਾਏ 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 ਹਾਏ, ਨਹੀਂ ਠੀਕ ਹੈਗਾ ਜੀ ਤਾਂ ਲੁੱਟ ਲੋ ਮੇਲਾ ਹੈ, ਲੁੱਟ ਲੋ ਮੇਲਾ ਵਾਲਾ ਹੀ ਕੰਮ ਆ।
ਚਵਾਈ ਚਵਾਈ ਬਹੁਤ ਚੰਗੀ ਲੱਗੀ ਵੀ ਆ ਬਾਈ ਇਹਨੂੰ, ਚਵਾਈ ਬਹੁਤ ਚੰਗੀ ਲੱਗੀ। ਹਾਂ ਵੀਰੇ, ਬਹੁਤ ਆ।
ਹਾਂ ਨਹੀਂ ਠੀਕ ਆ ਬਾਈ, ਤੀਹ ਹਜ਼ਾਰ ਦੇ ਵਿੱਚ ਹੈ, ਵਿੱਚੋਂ ਮਾਣ ਤਾਣ ਕਿੰਨਾ ਕੁ
ਹਾਂਜੀ, ਬਸ ਕਰ ਦਿਆਂਗੇ ਵੀਰੇ, ਕਰ ਦਿਆਂਗੇ, ਬਸ ਕੋਈ ਨਹੀਂ।
ਪੱਕਾ? ਠੀਕ ਆ ਬਾਈ। ਲੈ ਵੀ ਮਿੱਤਰੋ ਹੁਣ ਮੈਂ ਧੱਕਾ ਨਹੀਂ ਕਰਨਾ, ਕਿਉਂਕਿ ਇਹਦੇ 'ਚ ਧੱਕਾ ਨਹੀਂ ਕਰਨਾ ਬਾਈ। ਚਾਰ ਕਿੱਲੋ ਦੁੱਧ ਜਾਣੀ ਕਿ ਕਹਿਣ ਤੋਂ ਭਾਵੇਂ ਵੀ ਕਿੱਲੋ ਪਾਇਓ ਚਾਹ ਦੇ ਵਿੱਚ ਤੇ ਕਿੱਲੋ ਰਾਤ ਨੂੰ ਕਰਕੇ ਪੀ ਲਿਓ। ਤੱਤਾ ਜਵਾਕ ਠੰਡ ਹੈਗੀ ਆ, ਦੁੱਧ ਦੱਧ ਪੀ ਕੇ ਹੋਵੋ ਤਕੜੇ ਥੋੜੇ ਬਹੁਤੇ, ਕਿਉਂਕਿ ਸਿਆਲ ਆ, ਬਾਅਦ ਚ ਫਿਰ ਭੜਕਾ ਦਿਆ ਜੇ, ਭਾਵੇਂ ਜਿਹਨੂੰ ਮਰਜ਼ੀ ਵੇਚ ਦਿਆ ਜੇ। ਅੱਛਾ ਹੁਣ ਆ ਜਾ ਬਈ ਇੱਧਰ, ਕੱਟਾ ਇੱਕ ਹੈਗਾ ਸੱਚ ਤੇਰੇ ਕੋਲ ਦੋ ਕੱਟੇ ਆ ਨੀਲੀ ਰਾਵੀ ਦੇ ਬਾਈ ਕੋਲ, ਜੇ ਕੋਈ ਲੈਣ ਵਾਲਾ ਹੋਇਆ ਤਾਂ ਵੇਖ ਲਿਓ ਬਾਈ। ਮੁੱਲ ਇਹਨਾਂ ਦੇ ਦੱਸ ਦੇ ਬਾਈ ਦੋਵਾਂ ਦੇ ਇੱਥੇ ਖੜਿਆਂ ਦੇ।
ਕੱਟਿਆਂ ਦੇ ਉਹ ਦੇ ਦਿਆਂਗੇ ਆਪਾਂ ਸਤਾਰਾਂ ਹਜ਼ਾਰ ਦਾ, ਤੇ ਉਹ ਆਪਾਂ ਚੌਦਾਂ ਹਜ਼ਾਰ ਦਾ ਕੱਟਾ ਦੇ ਦਿਆਂਗੇ, ਚੌਦਾਂ ਹਜ਼ਾਰ ਦਾ।
ਹਾਂ ਹਾਂ ਉਹ ਦੇ ਦਾਂਗੇ ਸਤਾਰਾਂ ਦਾ, ਤਾਂ ਆਹ ਦੇ ਦਾਂਗੇ ਚੌਦਾਂ ਦਾ। ਠੀਕ ਹੈ ਬਾਈ। ਤੇ ਆਹ ਬਾਈ ਲਾਲ ਵੱਛੀ ਆ ਜਿਹੜੀ, ਇਹਦੇ ਬਾਰੇ ਬਾਈ?
ਹਾਂਜੀ, ਜਰਸੀ ਬੱਚੀ ਇਹ ਦੇ ਦਿਆਂਗੇ ਆਪਾਂ ਯਾਰ ਪੈਂਹਠ ਸੌ ਦੀ।
ਸਾਢੇ ਛੇ ਹਜ਼ਾਰ ਦੀ।
ਹਾਂਜੀ ਵੀਰੇ,
ਤੇ ਵੀਰੇ ਇਹਦਾ ਮਾਣ ਤਾਣ ਕਰ ਦੇਗਾ?
ਬਸ ਮਾੜਾ ਮੋਟਾ ਹੀ ਕਰਾਂਗੇ ਵੀਰੇ, ਗਾਂ ਬਹੁਤ ਚੰਗੀ ਦੀ ਬੱਚੀ ਆ,
ਐ ਕਰ ਯਾਰ, ਮੈਂ ਬਾਹਲਾ ਨਹੀਂ ਕਹਿੰਦਾ, ਪਚਵੰਜਾ ਸੌ ਦੀ ਦੇ, ਜਾਣਦੇ ਆ ਕੋਈ ਨਹੀਂ, ਬੜੀ ਕਮਾਈ ਕਰ ਲਈ ਇਹਦੇ ਚੋਂ।
ਦੇ ਦਿਆਂਗੇ। ਚੱਲ ਕੋਈ ਦੇ ਦਿਆਂਗੇ ਵੀਰੇ
ਰਹਿਣ ਦੇ। ਨੰਬਰ ਚੁਰਾਨਵੇਂ ਛੇ ਸੌ ਤੇਤੀ ਉੱਨੀ ਨੌ ਸੌ ਸੱਤਰ।
ਦੇ।
ਆਹ ਵੇਖ ਬਾਈ ਖੜੀ ਐ ਕਰਮ ਵਾਲੀ ਤੀਹ ਹਜ਼ਾਰ ਵਾਲੀ, ਵਾਕਿਆ ਹੀ ਹੈ ਨਾ ਕੁੱਕੜ ਮਾਰਕੀਟ ਵਾਲਾ ਪਟਾਕਾ।
ਹਾਂ ਵੀਰੇ।
ਹਾਂ ਕਰ ਦਿਓ ਬਾਈ ਤੀਹ।